ਕੁਮਾਰ ਸਰ।
ਅੱਛਾ, ਕਿੱਥੋਂ ਆਏ ਹੋ?
ਸਰ, ਮੈਂ ਐਲਡੀਕੋ ਡਿਊਟੀ ਕਰਦਾ।
ਐਲਡੀਕੋ ਡਿਊਟੀ ਕਰਦੇ ਹੋ? ਕਦ ਤੋਂ ਡਿਊਟੀ ਕਰ ਰਹੇ ਹੋ ਐਲਡੀਕੋ 'ਚ?
ਹਾਂਜੀ। ਮੈਨੂੰ ਸਰ 1.75 ਮਹੀਨੇ ਹੋ ਗਏ।
1.75 ਮਹੀਨੇ ਹੋ ਗਏ। ਅੱਛਾ, ਕੀ ਹੋਇਆ ਕੀ ਹੈ? ਇੱਥੇ ਆਏ ਹੋ ਸਿਵਲ ਹਸਪੀਟਲ, ਮਾਮਲਾ ਕੀ ਹੈ?
ਸਰ, ਮੈਂ ਉਹ ਹੁਸੈਨਪੁਰੇ ਦੇ ਮੁੰਡੇ ਦੇ, ਮੈਂ ਉਹਨਾਂ ਨੂੰ ਰੋਕਿਆ ਸੀ।
ਹੁਸੈਨਪੁਰ ਦੇ ਮੁੰਡੇ ਆਏ ਸੀ?
ਹਾਂਜੀ।
ਅੱਛਾ।
ਮੈਂ ਕਿਹਾ ਸਾਡੀ ਐਂਟਰੀ ਹੈ ਨਹੀਂ ਗੀ ਇਸ ਟਾਈਮ, 8 ਵੱਜ ਗਏ ਆ, ਵੀ ਤੁਹਾਨੂੰ ਐਂ ਹੀ ਜਾਣਾ ਪੈਣਾ।
ਅੱਛਾ। ਅੱਛਾ।
ਉਹ ਨਾਲ ਦੇ ਕੋਲ ਉਹਨਾਂ ਦਾ ਦੋਜੀਆਂ ਦਾ ਮੁੰਡਾ ਆ, ਉਹਨੂੰ ਫੋਨ ਕਰਕੇ ਕਹਿੰਦਾ ਵੀ ਮੈਨੂੰ ਜਾਣ ਨਹੀਂ ਦਿੰਦਾ।
ਇੱਕ ਮਿੰਟ ਸਾਹਮਣੇ ਇੱਕ ਮਿੰਟ
ਅੱਛਾ।
ਅਤੇ ਬਾਅਦ 'ਚ ਉਹ ਆਏ, ਉਹ ਚਲ ਗਿਆ। ਬਾਅਦ 'ਚ ਫੇਰ ਆਏ ਮੋਟਰਸਾਈਕਲਾਂ 'ਤੇ, ਮੈਨੂੰ ਕੁੱਟ ਗਏ।
ਅੱਛਾ, ਕਿੰਨੇ ਜਾਣੇ ਸੀਗੇ?
ਪੰਜ ਛੇ ਜਣੇ ਸੀਗੇ।
ਇਹ ਕਿੰਨੇ ਨੰਬਰ ਗੇਟ 'ਤੇ ਡਿਊਟੀ ਤੁਹਾਡੀ?
ਮੈਂ ਨਾਰਥ ਸਾਈਡ ਆਊਟ ਗੇਟ ਤੇ ਡਿਊਟੀ ਮੇਰੀ।
ਅੱਛਾ, ਤੇ ਕਿੰਨੇ ਜਾਣੇ ਸੀਗੇ?
ਪੰਜ ਛੇ ਜਣੇ ਸੀਗੇ ਸਰ ਉਹ।
ਅੱਛਾ।
ਹਥਿਆਰ ਸੀਗਾ ਕੋਈ?
ਹਾਂ, ਹਥਿਆਰ ਸੀਗੇ, ਦਾਅ ਸੀਗੇ ਕੋਲ।
ਠੀਕ ਹੈ। ਤੇ ਕਿੰਨੇ ਜਣਿਆਂ ਨੇ ਮਾਰੇ?
ਮਾਰਿਆ, ਸਾਰਿਆਂ ਨੇ ਰਲ ਕੇ ਮਾਰਿਆ ਮੈਨੂੰ।
ਠੀਕ ਹੈ।
ਕਿੰਨੇ ਵਜੇ?
ਮੈਨੂੰ ਗੱਲ ਹੀ ਨਹੀਂ ਕਰਨ ਦਿੱਤੀ ਕੋਈ।
ਕਿੰਨੇ ਵਜੇ ਦੀ ਸੀਗੀ ਘਟਨਾ?
ਤਕਰੀਬਨ 9:15 ਵੱਜ ਗਏ ਸੀ।
ਠੀਕ ਹੈ।
ਬੰਦੇ ਵਾਕਫ ਹੈ ਤੁਹਾਡੇ ਜਿਹੜੇ ਇਹਨਾਂ ਨੇ ਮਾਰੇ?
ਹਾਂ, ਬੰਦੇ ਦਾ ਬਾਗੋ।
ਠੀਕ ਹੈ, ਤੇ ਹੁਣ ਕਿੰਨੀ ਕੁ ਸੱਟ ਲੱਗੀ ਤੁਹਾਡੇ?
ਟਾਂਕੇ ਲੱਗੇ ਆ।
ਤੇ ਤੁਸੀਂ ਇਕੱਲੇ ਸੀਗੇ ਮੌਕੇ 'ਤੇ?
ਹਾਂ, ਮੌਕੇ ਦੇ ਉੱਤੇ ਮੈਂ ਇਕੱਲਾ।
ਉੱਥੇ ਕੋਈ ਸੀਸੀਟੀਵੀ ਵਗੈਰਾ ਲੱਗੇ ਆ?
ਹਾਂਜੀ।
ਸੀਸੀਟੀਵੀ ਲੱਗੇ, ਕੈਮਰੇ ਲੱਗੇ ਉੱਥੇ?
ਕੈਮਰੇ ਤਾਂ ਲੱਗੇ ਆ, ਕੈਮਰਿਆਂ ਤੋਂ ਬਾਹਰ ਹੋ ਕੇ ਲੜੇ ਆ ਨਾ ਮੇਰੇ ਨਾਲ।
ਅੱਛਾ, ਕੈਮਰੇ ਤੋਂ ਬਾਹਰ ਹੋ ਕੇ ਲੜੇ ਆ।
ਹਾਂ।
ਤੇ ਸਿੱਧਾ ਆਉਂਦੇ ਸਾਰ ਅਟੈਕ ਕੀਤਾ ਤੁਹਾਡੇ ਨਾਲ?
ਹਾਂ।
ਹਥਿਆਰ ਕਿਹੜੇ ਸੀ ਉਹਨਾਂ ਕੋਲ? ਤੇ ਅੱਛਾ।
ਉਹਨਾਂ ਨੂੰ ਦੱਸਿਆ, ਦਾਅ ਸੀ, ਡੰਡਾ ਸੀ।
ਅੱਛਾ।
ਉਹ ਪਹਿਲੇ ਲੈ ਕੇ ਆਏ ਸੀ ਹਥਿਆਰ ਕਿ ਬਾਅਦ ਚ ਲੈ ਕੇ ਆਏ ਨੇ?
ਲੈ ਕੇ ਆਏ ਸੀਗੇ।
ਅੱਛਾ, ਤੇ ਤੁਸੀਂ ਕਹਿ ਰਹੇ ਹੋ ਪਹਿਲਾਂ ਸਾਈਕਲ 'ਤੇ ਆਏ ਸੀ ਮੁੰਡੇ, ਫਿਰ ਮੋਟਰਸਾਈਕਲ 'ਤੇ ਆਏ?
ਹਾਂ, ਕਿੰਨਾਂ ਨੂੰ ਰੋਕਿਆ ਵੀ ਸਾਈਕਲ 'ਤੇ ਸੀ।
ਠੀਕ ਹੈ, ਤੇ ਹੁਣ ਪੁਲਿਸ ਨੂੰ ਸੂਚਿਤ ਕੀਤਾ?
ਹਾਂ, ਇੱਥੇ ਕੀਤਾ ਮੈਂ।
ਇੱਥੇ ਆ ਕੇ ਪੁਲਿਸ ਨੂੰ ਸੂਚਿਤ ਕੀਤਾ?
ਹਾਂ।
ਕੀ ਮੰਗ ਕੀ ਕਰਦੇ ਹੋ?
ਸਰ, ਆਪਾਂ ਕਾਰਵਾਈ ਨਹੀਂ, ਹੁਣ ਮੈਂ ਜ਼ਿਆਦਾ।
ਹਾਲਤ ਨਹੀਂ ਠੀਕ। ਠੀਕ।
ਠੀਕ।